ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਕਿੰਨਾ ਕੁ ਸਰਵੇ ਹੋ ਚੁੱਕਿਆ, ਕਿੰਨੇ ਕੁ?
ਚਲੋ ਜੀ, ਵੱਖ-ਵੱਖ ਸਮੇਂ ਦੇ ਉੱਤੇ ਕੇਂਦਰ ਸਰਕਾਰ ਵੱਲੋਂ ਜਿਹੜੀ ਹੈ ਕੋਈ ਨਾ ਕੋਈ ਸਕੀਮਾਂ ਲਾਂਚ ਕੀਤੀ ਜਾਂਦੀਆਂ। ਇਹ ਤਾਂ ਵਕਤ ਦੱਸੂਗਾ ਕਿ ਇਹਦੇ ਨਾਲ ਪਿੰਡਾਂ ਦੇ ਵਿੱਚ ਜਿਹੜਾ ਹੈ ਕੀ ਲਾਹਾ ਮਿਲਦਾ। ਪਰ ਅੱਜ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਯੂਨੀਅਨ ਮਿਨਿਸਟਰ ਆਫ ਪਾਵਰ ਜਿਹੜੇ ਹੈ ਸ਼੍ਰੀ Manohar Lal Khattar, ਉਹ ਸਾਡੇ ਜ਼ਿਲ੍ਹੇ 'ਚ ਆਏ, ਉਹਨਾਂ ਦਾ ਸਵਾਗਤ ਹੈ। ਕਿਉਂਕਿ ਆਪ ਸਭ ਜਾਣਦੇ ਹੋ ਕਿ ਸਾਡੇ ਹਲਕੇ ਦੇ ਵਿੱਚ ਜ਼ਿਲ੍ਹਾ ਰੋਪੜ ਦੇ ਵਿੱਚ BBMB ਦੇ ਬਹੁਤ ਸਾਰੇ ਅਦਾਰੇ ਹਨ। ਖਾਸ ਕਰਕੇ ਅਗਰ ਮੈਂ ਨੰਗਲ ਸ਼ਹਿਰ ਕਰਾਂ ਤਾਂ ਨੰਗਲ ਸ਼ਹਿਰ ਦੀ ਸਾਰੀ ਜਿਹੜੀ ਅਰਥ ਵਿਵਸਥਾ ਉਹ BBMB ਦੇ ਉੱਤੇ ਟਿਕੀ ਹੋਈ ਹੈ। ਮੇਰੇ ਦਾਦਾ ਜੀ ਤੇ ਲਗਭਗ ਸਾਡੇ ਇਲਾਕੇ ਦੇ ਵਿੱਚ ਹਰ ਘਰ ਦੇ ਵਿੱਚ ਕੋਈ ਨਾ ਕੋਈ BBMB 'ਚ ਜਾਂ NFL ਦੇ ਵਿੱਚ ਉਹ ਸਰਕਾਰੀ ਮੁਲਾਜ਼ਮ ਸੀ। ਪਰ ਹੁਣ ਜਿਹੜਾ ਹੈ ਨੌਕਰੀਆਂ ਬਿਲਕੁਲ ਖਤਮ ਹੋ ਚੁੱਕੀਆਂ। ਅੱਜ ਉਹ BBMB ਦੀ ਜਿਹੜੀ ਸਭ ਤੋਂ ਵੱਡੀ ਵਰਕਸ਼ਾਪ ਸੀ ਏਸ਼ੀਆ ਦੀ, ਅੱਜ ਉਹ ਖੰਡਰ ਬਣਦੀ ਜਾ ਰਹੀ ਹੈ। ਤੁਸੀਂ ਗੇੜਾ ਮਾਰ ਕੇ ਦੇਖੋ, ਤੁਹਾਨੂੰ ਅੱਜ ਵੀ ਇੱਥੇ ਵੀ ਆਸ-ਪਾਸ ਰੋਪੜ ਵੀ ਜਿੰਨੇ ਵੀ BBMB ਦੇ ਸੰਸਥਾਨ ਨੇ ਉਹ ਖੰਡਰ ਬਣਦੇ ਜਾ ਰਹੇ ਨੇ। ਮੈਂ ਮਹੀਨੇ ਡੇਢ ਮਹੀਨੇ ਪਹਿਲਾਂ ਖੱਟਰ ਸਾਹਿਬ ਨੂੰ ਮਿਲਿਆ ਸੀ ਇਸ ਵਿਸ਼ੇ ਦੇ ਉੱਤੇ। ਇੱਕ ਜਿਹੜੇ ਉਸ ਸਮੇਂ 'ਚ ਪੁਲ ਬਣੇ ਸੀ, ਅੱਜ 50-60 ਸਾਲ ਹੋ ਗਏ, ਅੱਜ ਉਹ ਖਸਤਾ ਹੋ ਚੁੱਕੇ ਨੇ ਤੇ ਜਾਂ ਫਿਰ ਨਵੇਂ ਪੁਲਾਂ ਦੀ ਲੋੜ ਹੈ। ਤਾਂ ਪੰਜ ਪੁਲ ਜਿਹੜੇ ਅਸੀਂ ਮੰਗੇ ਸੀ, ਜਿਹਦੇ ਸਭ ਤੋਂ ਮੇਨ ਸਰਸਾ ਨੰਗਲ ਬ੍ਰਿਜ ਹੈ, ਅੱਜ ਉਹ ਸਾਡੇ ਜਿਹੜੇ ਪੰਜ ਸੱਤ ਪਿੰਡ ਨੇ, ਆਲੋਵਾਲ, ਆਸਪੁਰ, ਖਰੋਟਾ, ਉਹ ਸਾਰੇ ਜਿਹੜੇ ਆ ਉਹ ਜਾਣੀ ਉਹਨਾਂ ਦੀ ਕਨੈਕਸ਼ਨ ਵੀ ਜਿਹੜਾ ਹੈ, ਜਿਹੜੀ ਕਨੈਕਟੀਵਿਟੀ ਟੁੱਟ ਜਾਂਦੀ ਹੈ। ਤਾਂ ਮੈਂ ਪੰਜ ਪੁਲ ਜਿਹੜੇ ਖੱਟਰ ਸਾਹਿਬ ਨੇ ਤੇ ਨਹੀਂ ਬੜੇ ਵੱਡਾ ਦਿਲ ਦਿਖਾ ਕੇ ਉਹ ਪਾਸ ਕੀਤੇ। ਤੇ ਹੁਣ ਬੇਨਤੀ ਹੈ ਇਹਨਾਂ ਨੂੰ ਅੱਜ ਫਿਰ ਇਸ ਮੰਚ ਦਾ, ਇਸ ਮੌਕੇ ਦਾ ਲਾਹਾ ਲੈ ਕੇ ਜਿਹੜਾ ਹੈ ਤੁਹਾਡੇ ਸਾਹਮਣੇ ਇਹ ਬੇਨਤੀ ਕੀਤੀ ਕਿ BBMB ਨੂੰ ਜਿਹੜਾ ਹੈ ਆਪਾਂ ਦੁਬਾਰਾ, ਜੋ punjab ਕੋਟੇ ਦੇ ਹੈ ਉਹ punjab ਦੇ ਬੱਚਿਆਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਜੋ ਹਿਮਾਚਲ ਜਾਂ ਹਰਿਆਣਾ ਦੇ ਉਹ ਉਹਨਾਂ ਨੂੰ ਅਸੀਂ ਸਵਾਗਤ ਕਰਦੇ ਹਾਂ ਨੌਕਰੀਆਂ ਜਿਹੜੀਆਂ, ਪਰ BBMB ਜਿਹੜਾ ਵਰਗਾ ਜਿਹੜਾ ਅਦਾਰਾ, ਸਾਡੀ ਟ੍ਰੇਨ ਚੱਲਦੀ ਹੈ ਨੰਗਲ ਤੋਂ ਭਾਖੜਾ ਡੈਮ ਤੱਕ, ਅਗਰ ਉਸ ਨੂੰ ਅਸੀਂ ਹੋਰ ਸੋਹਣਾ ਕਰ ਦਈਏ ਉਸ ਟ੍ਰੇਨ ਨੂੰ, ਤਾਂ ਕਿੰਨਾ ਟੂਰਿਜ਼ਮ ਇਸ ਏਰੀਏ ਦੇ ਵਿੱਚ ਜਿਹੜਾ ਵੱਧ ਸਕਦਾ ਹੈ। ਤੇ ਉਹਨਾਂ ਨੂੰ ਮੈਂ ਦੁਬਾਰਾ ਨਿੱਜੀ ਤੌਰ 'ਤੇ ਵੀ, ਮੰਚ 'ਤੇ ਵੀ, ਤੇ ਉਹਨੇ ਮੈਨੂੰ ਵਾਅਦਾ ਕੀਤਾ ਕਿ ਮੈਂ ਜ਼ਰੂਰ ਨੰਗਲ ਆਊਂਗਾ ਤੇ ਆਪਾਂ ਮਿਲ ਕੇ ਜਿਹੜਾ ਹੈ ਮਸਲੇ ਹੱਲ ਕਰਾਂਗੇ।
ਕਰ ਰਹੀ ਹੈ ਸਰ ਉਹਦੇ ਲਈ ਸੈਂਟਰ ਦੇ ਨਾਲ?
ਸਟੇਟ ਗਵਰਨਮੈਂਟ ਜਿਹੜਾ ਹੈ ਹਰ ਰੋਜ਼ ਤੁਸੀਂ ਦੇਖਿਆ ਹੋਵੇ, ਚਾਹੇ ਉਹ ਸੁਪਰੀਮ ਕੋਰਟ ਹੋਵੇ, ਤੇ ਅਸੀਂ ਸਾਰੇ, ਮੈਂ ਕੋਈ ਇਕੱਲਾ ਬਤੌਰ ਮੰਤਰੀ ਨਹੀਂ, ਅਸੀਂ ਸਾਰੇ ਇੱਕ ਪੰਜਾਬੀ ਹੋਣ ਦੇ ਨਾਤੇ, ਸਾਡੇ ਬਜ਼ੁਰਗ ਨੇ, ਸਾਡੇ ਆਗੂ ਨੇ, ਅਸੀਂ ਬਹੁਤ ਚਿੰਤਿਤ ਹਾਂ ਉਹਨਾਂ ਦੀ ਸਿਹਤ ਵਾਸਤੇ ਤੇ ਹਰ ਪਲ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬਖਸ਼ਦੇ ਕਿ ਉਹਨਾਂ ਨੂੰ ਹੋਰ ਬਲ ਬਖਸ਼ਣ ਤੇ ਜਿਹੜੇ ਉਹਨਾਂ ਦਾ ਮੋਰਚਾ ਜੋ ਅਰਦਾਸ ਕਰਕੇ ਜਿਸ ਮੋਰਚੇ ਦੇ ਵਿੱਚ ਫਤਿਹ ਹੋਵੇ। ਤੇ ਇਹ ਹੁਣ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਇਹ ਸਿਰਫ ਟੀਮਾਂ ਨਾਲ ਨਹੀਂ ਤੇ ਖੁਦ ਜਦੋਂ ਤੱਕ ਕੋਈ ਮਿਨਿਸਟਰ ਲੈਵਲ ਜਾਂ ਫਿਰ ਪ੍ਰਧਾਨ ਮੰਤਰੀ ਦੇ ਲੈਵਲ ਤੇ ਹੀ ਇਹ ਜਿਹੜਾ ਹੋਊਗਾ ਤੇ ਉਹ ਆਸ਼ਵਾਸਨ ਕਰਨ। ਜੀ, ਤੁਸੀਂ ਦੇਖੋ, ਅਸੀਂ ਕਹਿੰਦੇ ਹਾਂ ਕਿ हम दिल्ली की हर महिला को 2100 रुपये देंगे। वो कहते हैं हम दिल्ली की गरीब महिला को देंगे। जब गरीब आ गया तो वो तो जिनके घर पंखा भी है वो उस कैटेगरी से बाहर हो गए, जिनके घर फ्रिज है, जिनके पास मोबाइल है, वो उस कैटेगरी से बाहर हो गए। ऐसे ही जैसे आयुष्मान भारत में जो स्कीम है, उसके तहत आप देखिए कि जब हम बोलते हैं कि हम दिल्ली के हर बुजुर्ग को अनलिमिटेड इलाज देंगे, प्राइवेट, चाहे वो प्राइवेट हॉस्पिटल चाहे सरकारी। और इसमें इतना मुश्किल आज किसी को आयुष्मान, इतनी शर्तें हैं। अगर आपके पास मोबाइल है, मैं आपको बताता हूँ, हमारी एरिया में ये एक्चुअली हमारे यहाँ ज़मीनें कम हैं, बहुत सारे लोग मिडल ईस्ट में मजदूरी करते हैं, उनका आयुष्मान कार्ड इसलिए नहीं बनाते कि नहीं आपके घर से कोई विदेश गया हुआ है। अरे वो तो मजदूरी करने गया, वो कोई ऑस्ट्रेलिया कनाडा NRI नहीं है, वो बेचारा वहाँ जाकर मजदूरी कर रहा है, है ना, उसका नहीं बनता। तो ऐसी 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 स्कीमों का क्या फ़ायदा जिससे लोगों को लाभ ही।